ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਜੇ ਜੋ ਤੁਸੀਂ ਇਹ ਝੋਨਾ ਵੇਖ ਰਹੇ ਹੋ, ਇਹ ਝੋਨਾ ਹੈਗਾ ਜੀ ਪਰਮਲ ਵੈਰਾਈਟੀ ਇੱਕ ਸੌ ਅਠਾਈ, ਤੇ ਇਹ ਹੜ੍ਹ ਦੀ ਜਿੱਥੇ ਮਾਰ ਵੱਜੀ ਆ ਜੀ, ਰਾਵੀ ਦਰਿਆ ਅ, ਦਰਿਆ ਦੀ ਜਿੱਥੋਂ ਪਾੜ ਪਾਟੇ ਸੀ ਤੇ ਇਹਨੂੰ ਪਾਣੀ ਦੀ ਮਾਰ ਵੱਜੀ ਲਗਭਗ ਮਹੀਨਾ ਇੱਕ। ਤੇ ਅੱਜ ਤਰੀਕ ਹੈਗੀ ਜੀ ਦਸ ਅਕਤੂਬਰ, ਤੇ ਇਹ ਆਪਣੀ ਉਮਰ ਤੋਂ ਲਗਭਗ ਦਸ ਦਿਨ ਤਾਂ ਚੱਲ ਰਿਹਾ। ਹੁਣ ਜੇ ਅੱਜ ਦੀ ਗੱਲ ਕਰੀਏ ਤਾਂ ਇਹ ਹੋਰ ਪੰਜਾਂ ਸੱਤਾਂ ਦਿਨਾਂ ਤੱਕ ਪੱਕ ਜਾਣਾ ਸੀ ਤੇ ਇਹਦੀ ਵਢਾਈ ਹੋ ਜਾਣੀ ਸੀ, ਪਰ ਹੁਣ ਪਾਣੀ ਆਉਣ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਖਰਾਬ ਹੋ ਗਿਆ ਸੀ ਤੇ ਰੰਗ ਵੀ ਬਦਲ ਗਿਆ, ਤਾਂ ਪਰ ਵਿੱਚ ਤੁਸੀਂ ਹਰਾ ਹਰਾ ਵੀ ਝੋਨਾ ਵੇਖ ਰਹੇ ਹੋ। ਤੇ ਆਹ ਇਹਦੇ ਪਹਿਲੇ ਸਿੱਟੇ ਆ ਜੀ, ਤੁਸੀਂ ਦੇਖ ਸਕਦੇ ਹੋ ਆਹ ਜਿਹੜੇ ਖਰਾਬ ਹੋਏ ਨੇ, ਤੇ ਇਹ ਦਾਗੀ ਪੈ ਗਏ ਸੀ ਹੋ- ਤੇ ਖਰਾਬ ਹੋ ਗਏ ਸੀ, ਦਾਣਾ ਕੋਈ ਨਹੀਂ ਪਿਆ ਸੀ, ਕਿਉਂਕਿ ਪਾਣੀ ਜਦੋਂ ਪਾਣੀ ਆਇਆ ਸੀ ਉਦੋਂ ਝੋਨਾ ਗੋਭ ਦੇ ਵਿੱਚ ਸੀ ਜਾਂ ਨਿਸਰਿਆ ਸੀ, ਤੇ ਜਿਹਦੇ ਕਰਕੇ ਝੋਨਾ ਖਰਾਬ ਹੋ ਗਿਆ ਸੀ। ਤੇ ਫਿਰ ਤੁਸੀਂ ਕੁਦਰਤ ਦੀ ਕਰਿਸ਼ਮਾ ਜਾਂ ਰੱਬ ਦੀ ਮਿਹਰਬਾਨੀ ਵੇਖੋ, ਉਹਨੇ ਦਾਣੇ ਦੇਣੇ ਸੀ ਤੇ ਉੱਥੋਂ ਫਿਰ ਥੱਲਿਓਂ ਫੋਟ ਫੁੱਟੀ ਤੇ ਦੋਹਰੇ ਸਿੱਟੇ। ਆ ਵੇਖ ਸਕਦੇ ਹੋ ਕਿ ਆਹ ਨਾਲੀ ਏ, ਆ ਪਹਿਲੀ ਏ, ਤੇ ਆ ਦੂਜੀ ਫੇਰ ਹਰੀ ਭਰੀ ਫੋਟ ਫੁੱਟੀ ਏ, ਤੇ ਆ ਉਹਨੂੰ ਦਾਣੇ ਪਏ ਨੇ, ਵੇਖ ਸਕਦੇ ਹੋ। ਤੇ ਦਾਣਿਆਂ ਦੇ ਨਾਲ ਕਈ ਖਰਚਾ ਵਰਚਾ ਕਿਸਾਨ ਭਰਾਵਾਂ ਦਾ ਪੂਰਾ ਹੋ ਜਾਏਗਾ। ਲਗਭਗ ਦਸ ਕੁਇੰਟਲ ਪਰ ਏਕੜ ਦੇ ਹਿਸਾਬ ਨਾਲ ਗਿਣਦੇ ਆ, ਅੱਠ ਸੌ ਦਸ ਕੁਇੰਟਲ ਇਹ ਝੋਨਾ ਨਿਕਲ ਸਕਦਾ, ਕਿਉਂਕਿ ਦਾਣੇ ਇਹ ਬੂਰ ਪੈ ਗਿਆ ਸੀ ਤੇ ਦਾਣਾ ਵਿੱਚ ਦੁੱਧਾ ਭਰਨ ਦੇ ਲੱਗ ਹੈਗਾ। ਤੇ ਅੱਜ ਦਸ ਅਕਤੂਬਰ ਹੋ ਗਈ ਹੈ ਤੇ ਕਣਕ ਥੋੜ੍ਹੀ ਜਿਹੀ ਲੇਟ ਹੋ ਸਕਦੀ ਹੈ। ਇਹ ਲਗਭਗ ਵੀਹਾਂ ਬਾਈਆਂ ਦਿਨਾਂ ਤੋਂ ਜਾ ਕੇ ਪੱਕੇਗਾ ਤੇ ਪੰਜੀਆਂ ਦਿਨਾਂ ਦੇ ਲਾਗੇ ਜਾ ਕੇ ਫਿਰ ਇਹਦੀ ਵਢਾਈ ਹੋਏਗੀ। ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਨਵੰਬਰ ਦੇ ਸਟਾਰਟਿੰਗ ਜਾ ਕੇ ਇਹਦੀ ਨਹੀਂ ਹੁੰਦਾ ਵਢਾਈ ਹੋਏਗੀ, ਤੇ ਉਦੋਂ ਸਾਡੇ ਇਲਾਕੇ 'ਚ ਕਣਕਾਂ ਦਾ ਪੂਰਾ ਜ਼ੋਰ ਹੁੰਦਾ। ਕ- ਮਤਲਬ ਕਣਕਾਂ ਕਿਸਾਨ ਭਰਾ ਲਗਭਗ ਅੱਸੀ ਤੋਂ ਅੱਸੀ ਪਰਸੈਂਟ ਬੀਜ ਚੁੱਕੇ ਨੇ, ਕੋਈ ਵੀਹ ਪਰਸੈਂਟ ਕੋਈ ਰਹਿ ਜਾਂਦਾ ਵਾ। ਸੋ ਇਹੋ ਤੁਹਾਡੀ ਅ, ਸਾਂਝੀ ਕਰਨੀ ਸੀ ਕਿ ਰੱਬ ਨੇ ਦਾਣੇ ਕਿਸਾਨ ਭਰਾ ਨੂੰ ਕੁਝ ਰਾਵੀ ਦਰਿਆ ਦੇ ਜਿੱਥੇ ਮਾਰ ਵੱਜੀ ਸੀ ਹੜ੍ਹ ਦੀ, ਉੱਥੇ ਦੇ ਦਿੱਤੇ ਨੇ ਕਿ ਕਈ ਖੇਤਾਂ ਦੇ ਵਿੱਚ, ਤੇ ਕਈਆਂ ਦਾ ਸੌ ਪਰਸੈਂਟ ਹੀ ਨੁਕਸਾਨ ਹੋ ਗਿਆ ਸੀ। ਬਾਸਮਤੀ ਦਾ ਵੀ ਲਗਭਗ ਅ, ਜਿੱਥੇ ਚੰਗੇ ਨੇ ਹੋਣ ਵਾਲੀਆਂ ਨੇ, ਉਹ ਵੀ ਲਗਭਗ ਅੱਠ ਤੋਂ ਦਸ ਕੁਇੰਟਲ ਝਾੜ ਦੇਣਗੀਆਂ। ਸੋ ਜਿਹੜੀਆਂ ਪਾਣੀ ਆਉਣ ਤੋਂ ਬਾਅਦ ਨਿਸੜੀਆਂ ਨੇ, ਜਿਹੜੀਆਂ ਕੂਲੀਆਂ ਸੀ, ਤੇ ਇਹ ਮੈਂ ਤੁਹਾਨੂੰ ਦਿਖਾ ਦੇਣਾ ਕਿ ਇਹ ਤੋੜੋ ਤੋੜੀ ਤੇ ਇਹ ਝੋਨਾ ਵਾ, ਤੇ ਇੱਥੇ ਲਗਭਗ ਵੀਹ ਦਿਨ ਪਾਣੀ ਥੱਲੋਂ ਦੀ ਵਗਿਆ ਵਾ, ਤੇ ਲਗਭਗ ਦਸ ਦਿਨ ਇਹ ਝੋਨਾ ਪਾਣੀ ਦੇ ਵਿੱਚ ਡੁੱਬਿਆ ਰਿਹਾ ਸੀ, ਤੇ ਫਿਰ ਮਾੜੀ ਮਾੜੀ ਕਰੂੰਬੀਆਂ ਲੱਭੀਆਂ ਸੀ। ਵੀਹ ਬਾਈ ਦਿਨ ਤੇ ਪਾਣੀ ਲ- ਇਹਦੇ ਲੱਗਿਆ ਤੇ ਪਾਣੀ, ਪਰ ਤੁਸੀਂ ਫਿਰ ਅਜੇ ਵੀ ਵੇਖ ਸਕਦੇ ਹੋ ਕਿ ਪਾਣੀ ਥੱਲੇ ਹੈਗਾ ਕਿਤੇ ਕਿਤੇ ਨੀਵੇਂ ਥਾਂ ਦੇ ਵਿੱਚ, ਤੇ ਇਹ ਪਾਣੀ ਅਜੇ ਵੀ ਹੈਗਾ ਵਾ, ਪਰ ਇਹ ਹੁਣ ਸੁੱਕਣ ਡਿਆ ਵਾ, ਤੇ ਕਿਉਂਕਿ ਇਹ ਮੀਂਹ ਵੀ ਪਿਆ ਸੀ ਜਿਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਨਹੀਂ ਸੁੱਕਿਆ। ਤੇ ਇਹ ਸਾਨੂੰ ਉਮੀਦ ਵਾ ਕਿ ਹੋਰ ਦਸਾਂ ਦਿਨਾਂ ਤੱਕ ਇਸ ਪੂਰੀ ਮਤਲਬ ਕਣਕ ਇਹ ਵੱਢਣ ਦੇ ਅਸਾਰ ਹੋ ਜਾਏਗੀ, ਤੇ ਇਹਦੇ 'ਚ ਕਣਕ ਵੀ ਬੀਜਿਆ ਜਾ ਸਕੇਗੀ, ਝੋਨਾ ਵੀ ਕਟਾਈ ਹੋ ਜਾਏਗਾ। ਤੇ ਤੁਸੀਂ ਵੇਖ ਸਕਦੇ ਹੋ ਕਿ ਆਹ ਦਾਣੇ ਇਹਦੇ ਪਏ ਨੇ, ਬਹੁਤ ਸੋਹਣੇ ਪਏ ਨੇ, ਲਗਭਗ ਦਸ ਕੁਇੰਟਲ ਤੱਕ ਝਾੜ ਦੇਣਗੇ। ਤੇ ਆਹ ਇਹਦੇ ਪਹਿਲੇ ਸਿੱਟੇ ਸੀ, ਤੁਸੀਂ ਦੇਖ ਸਕਦੇ ਹੋ, ਆਹ ਜਿਹੜੇ ਖਰਾਬ ਹੋਏ ਨੇ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਫਿਰ ਦੋਹਰੇ ਫੋਟ ਫੁੱਟੀ ਏ। ਆਹ ਦੇਖ ਸਕਦੇ ਹੋ ਕਿ ਆਹ ਦੋਹਰੇ ਥੱਲੇੋਂ ਫੋਟ ਫੁੱਟੀ ਏ, ਇਹਦੇ ਵਿੱਚੋਂ ਥੱਲੇ ਪੁੱਟੀ ਏ। ਤੇ ਆਹ ਇੱਕ ਪਹਿਲਾ ਸਿੱਟਾ ਵਾ ਤੇ ਆਹ ਇੱਕ ਪਹਿਲਾ ਸਿੱਟਾ ਵਾ ਤੇ ਉਹ ਖਰਾਬ ਹੋ ਗਿਆ, ਤੇ ਆਹ ਇੱਕ ਸਿੱਟਾ ਫੇਰ ਨਿਕਲਿਆ ਜੀ, ਜਿਹਦੇ ਵਿੱਚ ਲਗਭਗ ਪਤਲੀ ਥੋੜ੍ਹੀ ਬਹੁਤੀ ਹੈਗੀ ਹੈ ਹੈਗੀ ਏ ਤੇ ਦਾਣੇ ਸਾਫ਼ ਨੇ। ਤੇ ਦੇ ਦੂਜੇ ਸਿੱਟੇ ਨਾਲ ਕੰਪੈਰੀਜ਼ਨ ਨਿਕਲੀ, ਜਿਹੜਾ ਪਹਿਲਾਂ ਨਿਕਲਿਆ ਉਹ ਥੋੜ੍ਹਾ ਜਿਹਾ ਲੰਮਾ ਸੀ, ਇਹ ਲੰਮਿਓਂ ਘੱਟ ਵਾ। ਫਿਰ ਵੀ ਦਸ ਕੁਇੰਟਲ, ਅੱਠ ਦਸ ਬਾਰਾਂ ਕੁਇੰਟਲ ਜਿੱਥੇ ਚੰਗੇ ਨੇ, ਇਹਦੀ ਉਮੀਦ ਕਰਦੇ ਹਾਂ ਕਿ ਝੋਨਾ ਨਿਕਲ ਆਏਗਾ। ਸੋ ਇਹ ਆਪਣੇ ਤੋਂ ਲਗਭਗ ਵੀਹ ਦਿਨ ਟਾਈਮ ਟੇਬਲ ਤੋਂ ਵੀਹ ਦਿਨ ਮਤਲਬ ਬਾਅਦ ਚੱਲ ਰਿਹਾ, ਕਿਉਂਕਿ ਪਾਣੀ ਹੈਗੀ ਫਿਰ ਫੋਟ ਦੋਹਰੇ ਫੁੱਟੀ ਤੇ ਹੁਣ ਲਗਭਗ ਇਹ ਝੋਨਾ ਪੱਕ ਜਾਣਾ ਸੀ। ਤੇ ਵੇਖ ਸਕਦੇ ਹੋ। ਸੋ ਤੁਹਾਨੂੰ ਤੁਹਾਡਾ ਵੀਡੀਓ ਵੇਖਣ ਦੇ ਲਈ।